ਸਾਡੀ ਮੰਡੀਆਂ ਦੇ ਵਿੱਚ ਇੱਕ ਲਾਈਟ ਦੀ ਦਿੱਕਤ ਆਉਂਦੀ ਹੈ ਜੀ। ਇਹਨਾਂ ਨੂੰ ਕਹਿ ਤਾ ਵੀ ਜਲਦ ਤੋਂ ਜਲਦ ਅਸੀਂ ਟਰਾਂਸਫਾਰਮਰ ਇੱਕ ਹੋਰ ਰਖਾ ਦੇਵਾਂਗੇ। ਇੱਕ ਐਨਓਸੀ ਦੀ ਬਹੁਤ ਵੱਡੀ ਦੱਸੀ ਇਹਨਾਂ ਨੂੰ ਵੀ ਦਿੱਕਤ ਆਉਂਦੀ
ਜੋ ਆ ਰਹੀਆਂ ਸਮੱਸਿਆਵਾਂ ਮੰਡੀ ਪ੍ਰਤੀ, ਜੋ ਸਾਡੇ ਆਸ-ਪਾਸ ਨੌ ਮੰਡੀਆਂ ਨੇ ਸਾਹਨੇਵਾਲ ਸਮੇਤ, ਜੋ ਸਮੱਸਿਆਵਾਂ ਆ ਰਹੀਆਂ ਉਹਨਾਂ ਨੂੰ ਲੈ ਕੇ ਉਹਨਾਂ ਨੇ ਸਾਡੀਆਂ ਸੁਣੀਆਂ ਤੇ ਉਹਨਾਂ ਨੇ ਉਹਨਾਂ ਜਲਦੀ ਜਲਦੀ ਹੱਲ ਕਰਵਾਉਣ ਦਾ ਵਾਅਦਾ ਕੀਤਾ।
ਤਕਰੀਬਨ ਤਕਰੀਬਨ ਹਰੇਕ ਆੜ੍ਹਤੀ ਆਪਣੇ 5-5, 10-10 ਬੂਟੇ ਲਾਊਂਗਾ। ਸਾਡੇ ਜਿੰਨੀਆਂ ਮੰਡੀਆਂ ਆਉਂਦੀਆਂ ਆਪਣੇ ਹਲਕੇ ਦੇ ਵਿੱਚ ਪੈਂਦੀਆਂ, ਸਾਹਨੇਵਾਲ ਦੇ ਵਿੱਚ ਮੇਨ ਪੈਂਦੀਆਂ ਜੀ, ਮੇਨ ਮੰਡੀ ਆ।
ਤੇ ਅਸੀਂ ਇਕੱਠੇ ਹੋ ਕੇ ਰੁੱਖ ਲਾਈਏ ਤੇ ਉਹਨਾਂ ਦੀ ਦੇਖਭਾਲ ਕਰੀਏ, ਕਿਉਂਕਿ ਰੁੱਖ ਲਾਣਾ ਸੌਖਾ ਬਹੁਤ ਆ, ਉਹਦੀ ਦੇਖਭਾਲ ਕਰਨੀ ਬਹੁਤ ਔਖੀ ਆ, ਜੋ ਸਾਰਿਆਂ ਨਾਲੋਂ ਜ਼ਰੂਰੀ ਆ।
ਟਰਾਂਸਫਾਰਮ ਦੀ ਸਮੱਸਿਆ ਸੀ, ਕੋਈ ਐਨਓਸੀ, ਪੁਰਾਣੀ ਮੰਡੀ ਦੇ ਵਿੱਚੋਂ ਐਨਓਸੀ ਦੀ ਲੋੜ ਹੁੰਦੀ ਆ। ਮੰਡੀ ਬਣੇ ਤਾਂ ਕਿ ਇੱਕ ਫੁੱਲ ਲੱਗੇ ਹੋਣ, ਬੂਟੇ ਲੱਗੇ ਹੋਣ, ਜਿਹੜਾ ਵੀ ਮੰਡੀ 'ਚ ਆਵੇ ਆ ਕੇ ਦੇਖੇ, ਲੋਕ ਸੈਰ ਕਰਨ ਆਉਣ।
ਇੱਕ ਤਾਂ ਅੱਜ ਜਿਹੜਾ ਤੁਸੀਂ ਵੱਡੀ ਅਹਿਮ ਮੀਟਿੰਗ ਕੀਤੀ ਹੈ, ਕਿਉਂਕਿ ਲਗਾਤਾਰ ਦੇਖਦੇ ਸੀ ਆੜ੍ਹਤੀਆ ਭਰਾਵਾਂ ਨੂੰ ਕਾਫੀ ਮੁਸ਼ਕਲ ਆਉਂਦੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆੜ੍ਹਤੀ ਭਰਾਵਾਂ ਨਾਲ ਮੀਟਿੰਗ ਕੀਤੀ, ਇਹਨਾਂ ਦੀਆਂ ਸਮੱਸਿਆ ਸੁਣੀਆਂ, ਇਹਨਾਂ ਨੂੰ ਵਿਸ਼ਵਾਸ ਦਵਾਇਆ ਜਾਂ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ ਜੋ ਇਹਨੀ ਦੱਸੀਆਂ ਉਹ ਜਲਦ ਤੋਂ ਜਲਦ ਅਸੀਂ ਪੂਰੀਆਂ ਕਰਾਂਗੇ। ਜਿਸ ਤਰ੍ਹਾਂ ਦੀ ਸਮੱਸਿਆ ਦੱਸੀ ਵੀ ਸਾਡੀ ਮੰਡੀਆਂ ਦੇ ਵਿੱਚ ਇੱਕ ਲਾਈਟ ਦੀ ਦਿੱਕਤ ਆਉਂਦੀ ਹੈ ਜੀ, ਇਹਨਾਂ ਨੂੰ ਕਹਿ ਤਾ ਵੀ ਜਲਦ ਤੋਂ ਜਲਦ ਅਸੀਂ ਟਰਾਂਸਫਾਰਮਰ ਇੱਕ ਹੋਰ ਰਖਾ ਦੇਵਾਂਗੇ। ਇੱਕ ਐਨਓਸੀ ਦੀ ਬਹੁਤ ਵੱਡੀ ਦੱਸੀ ਇਹਨਾਂ ਨੂੰ ਵੀ ਦਿੱਕਤ ਆਉਂਦੀ ਜਦੋਂ ਅਸੀਂ ਆਪਣੀ ਰਜਿਸਟਰੀ ਕੋ ਕਰਾਉਣ ਜਾਂਦੇ ਹਾਂ, ਟਰਾਂਸਫਰ ਕਰਾਉਣ ਵੀ ਜਾਂਦੇ ਹਾਂ, ਸਾਨੂੰ ਦਿੱਕਤ ਆਉਂਦੀ ਹੈ। ਉਹ ਵੀ ਧਾਲੀਵਾਲ ਸਾਹਿਬ ਨੇ ਸਾਨੂੰ ਸਵੇਰਾਂ ਵੀ ਇਹ ਗੱਲ ਕਹੀ, ਹੁਣ ਵੀ ਬੈਠੇ ਸੀਗੇ, ਉਹ ਜਲਦ ਤੋਂ ਜਲਦ ਇਹਨਾਂ ਨੂੰ ਕਹਿ ਤਾ ਤੁਸੀਂ ਅੱਜ ਹੀ ਕਰਾਓ, ਅੱਜ ਮੈਂ ਇੱਥੇ ਬੈਠਾ ਜੀ, ਅੱਜ ਹੀ ਆਪਣੀ ਐਨਓਸੀ ਲੈ ਜਾਓ, ਉਹ ਤੁਹਾਡਾ ਹੱਲ ਪਹਿਲ ਦੇ ਆਧਾਰ 'ਤੇ ਕੀਤਾ ਜਾਊਗਾ ਜੀ। ਜਿਹੜੀ ਇਹ ਫੜਾਂ ਦੀ ਗੱਲ ਕੀਤੀ ਹੈ ਵੀ ਫੜਾਂ ਦੇ ਵਿੱਚ ਸਾਡੇ ਟੋਏ ਪਏ ਵੇ, ਮਾੜੀ ਮੋਟੀ ਰਿਪੇਅਰ ਦਾ ਕੰਮ ਹੈ, ਉਹ ਵੀ ਜਲਦ ਤੋਂ ਜਲਦ ਕਰਾ ਕੇ ਦੇਵਾਂਗੇ ਜੀ।
ਅੱਛਾ, ਆੜ੍ਹਤੀ ਭਰਾ ਲਗਾਤਾਰ ਤੁਹਾਡੇ ਟੱਚ 'ਚ ਨੇ, ਪਹਿਲਾਂ ਝੋਨਾ ਸੀਜ਼ਨ ਵੀ ਗਿਆ, ਹੁਣ ਲਗਾਤਾਰ ਦੇਖਦੇ ਪਏ ਆ, ਉਹ ਜਿੱਦਾਂ ਹੁਣ ਵਨ ਮਹੋਤਸਵ ਸ਼ੁਰੂ ਹੋਣ ਲੱਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਾਡਾ ਪਰਿਵਾਰ ਹੈ ਜੀ ਇਹ, ਕਿਸਾਨ ਤੇ ਮਜ਼ਦੂਰ ਆੜ੍ਹਤੀਏ ਪਰਿਵਾਰ, ਆੜ੍ਹਤੀਏ ਸਾਹਿਬ ਜਿੰਨੇ ਵੀ ਸਾਡੇ ਹੈਗੇ, ਸਾਡਾ ਪਰਿਵਾਰ ਹੈ ਜੀ। ਜਿਹੜੇ ਮੌਸਮ ਦੀ ਗੱਲ ਹੈ, ਅਸੀਂ ਅੱਜ ਸਾਰਿਆਂ ਨੇ ਮੀਟਿੰਗ ਦੇ ਵਿੱਚ ਇਹੀ ਕੀਤਾ ਵੀ ਜਿਹੜੀ ਦੂਜੀ ਮੀਟਿੰਗ ਹੈ ਉਹ ਤੋਂ ਪਹਿਲਾਂ ਅਸੀਂ ਆਪਣੇ ਬੂਟੇ ਤਕਰੀਬਨ ਤਕਰੀਬਨ ਹਰੇਕ ਆੜ੍ਹਤੀ ਆਪਣੇ 5-5, 10-10 ਬੂਟੇ ਲਾਊਂਗਾ। ਸਾਡੇ ਜਿੰਨੀਆਂ ਮੰਡੀਆਂ ਆਉਂਦੀਆਂ ਆਪਣੇ ਹਲਕੇ ਦੇ ਵਿੱਚ ਪੈਂਦੀਆਂ, ਸਾਹਨੇਵਾਲ ਦੇ ਵਿੱਚ ਮੇਨ ਪੈਂਦੀਆਂ ਜੀ, ਮੇਨ ਮੰਡੀ ਆ, ਹਰੇਕ ਮੰਡੀ ਦੇ ਵਿੱਚ ਬੂਟੇ ਲਾਵਾਂਗੇ ਅਸੀਂ, ਕਿਉਂਕਿ ਮੌਸਮ ਵਧੀਆ ਜੀ, ਬਰਸਾਤ ਦਾ ਮੌਸਮ ਹੈ, ਹੁਣ ਬੂਟੇ ਲਾਵਾਂਗੇ, ਹੁਣ ਪਾਣੀ ਦੀ ਘੱਟ ਲੋੜ ਪੈਣੀ ਹੈ ਜੀ, ਉਹਦਾ ਹੱਲ ਕੀਤਾ ਜਾਊਗਾ। ਇਹਨਾਂ ਨੂੰ ਇਹ ਵੀ ਕਹਿ ਦਿੱਤਾ ਵੀ ਤੁਸੀਂ ਬੂਟੇ ਲਾ ਦਿਓ, ਜੇ ਕੋਈ ਦਿੱਕਤ ਆਊਗੀ ਉਹਦੇ ਲਈ ਮੈਂ ਮੁੰਡਾ ਦੇ ਦੂੰਗਾ ਜੀ, ਮੁੰਡਾ ਪਾਣੀ ਵੀ ਪਾਊਗਾ, ਦੇਖ ਰੇਖ ਵੀ ਕਰੂੰਗਾ।
ਬੂਟੇ ਹੋਣਗੇ ਜੀ?
ਫਲਦਾਰ ਵੀ ਲਾ ਦਾਂਗੇ ਭਾਜੀ, ਫਲਦਾਰ ਅੰਦਰ ਲਾ ਦਾਂਗੇ ਜੀ, ਛਾਂ ਵਾਲੇ ਬਾਹਰ ਲਾ ਦੇਵਾਂਗੇ ਜੀ, ਫਲਦਾਰ ਵੀ ਲਾ ਦਾਂਗੇ।
ਜੀ, ਕਿਸ ਤਰ੍ਹਾਂ ਏਰੀਏ ਨੂੰ ਕਾਫੀ ਲੋੜ ਸੀਗੀ, ਕਿਉਂਕਿ ਜਿੱਦਾਂ ਪੋਲਿਊਸ਼ਨ ਵੱਧਦਾ ਜਾ ਰਿਹਾ, ਉਸ ਤੇ ਤੁਸੀਂ ਬੜਾ ਲੈ ਕੇ ਚੱਲੇ ਹੋ ਉਪਰਾਲਾ?
ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਹਾਂ ਹੇਮਰਾਜ ਰਾਜੀ, ਜੋ ਸਾਡੇ ਚੇਅਰਮੈਨ ਨੇ ਮਾਰਕੀਟ ਕਮੇਟੀ ਸਾਹਨੇਵਾਲ ਦੇ। ਉਹਨਾਂ ਨੇ ਅੱਜ ਸਾਰੇ ਆੜ੍ਹਤੀਆਂ ਨੂੰ ਬੁਲਾਇਆ ਅਤੇ ਉਹਨਾਂ ਨੇ ਮੀਟਿੰਗ ਵਿੱਚ ਜੋ ਆ ਰਹੀਆਂ ਸਮੱਸਿਆਵਾਂ ਮੰਡੀ ਪ੍ਰਤੀ, ਜੋ ਸਾਡੇ ਆਸ-ਪਾਸ 9 ਮੰਡੀਆਂ ਨੇ ਸਾਹਨੇਵਾਲ ਸਮੇਤ, ਜੋ ਸਮੱਸਿਆਵਾਂ ਆ ਰਹੀਆਂ ਉਹਨਾਂ ਨੂੰ ਲੈ ਕੇ ਉਹਨਾਂ ਨੇ ਸਾਡੀਆਂ ਸੁਣੀਆਂ ਅਤੇ ਉਹਨਾਂ ਨੇ ਉਹਨਾਂ ਜਲਦੀ ਜਲਦੀ ਹੱਲ ਕਰਵਾਉਣ ਦਾ ਵਾਅਦਾ ਕੀਤਾ, ਉਹਨਾਂ ਦੇ ਧੰਨਵਾਦੀ ਹਾਂ। ਉਸ ਤੋਂ ਬਿਨਾਂ ਜੋ ਆਪਾਂ ਦੇਖ ਰਹੇ ਹਾਂ ਹੁਣ ਬਰਸਾਤ ਦਾ ਮੌਸਮ ਆ ਰਿਹਾ, ਉਸ ਵਿੱਚ ਅਸੀਂ ਸਾਰੇ ਆੜ੍ਹਤੀਆਂ ਅਤੇ ਚੇਅਰਮੈਨ ਸਾਹਿਬ ਵੱਲੋਂ ਕਿਹਾ ਗਿਆ ਹੈ ਵੀ ਅਸੀਂ ਇਕੱਠੇ ਹੋ ਕੇ ਰੁੱਖ ਲਾਈਏ ਅਤੇ ਉਹਨਾਂ ਦੀ ਦੇਖਭਾਲ ਕਰੀਏ, ਕਿਉਂਕਿ ਰੁੱਖ ਲਾਉਣਾ ਸੌਖਾ ਬਹੁਤ, ਉਹਦੀ ਦੇਖਭਾਲ ਕਰਨੀ ਬਹੁਤ ਔਖੀ ਆ, ਜੋ ਸਾਰਿਆਂ ਨਾਲੋਂ ਜ਼ਰੂਰੀ ਆ। ਅਤੇ ਇਸ ਸਮੇਂ ਬਰਸਾਤ ਦੇ ਮੌਸਮ ਕਰਕੇ ਸਾਨੂੰ ਜ਼ਮੀਨ 'ਚੋਂ ਪਾਣੀ ਵੀ ਘੱਟ ਲੈਣਾ ਪੈਣਾ, ਜਿਸ ਕਰਕੇ ਸਾਨੂੰ ਇਸ ਟਾਈਮ ਰੁੱਖ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ। Thank you.
ਦੀ ਮੁਸ਼ਕਲਾਂ ਸੀਗੀਆਂ ਜਿਹੜੀਆਂ ਤੁਹਾਡੇ ਸਾਹਮਣੇ ਆਈਆਂ, ਜਿਹੜੀਆਂ ਤੁਸੀਂ ਅੱਜ ਚੇਅਰਮੈਨ ਸਾਹਿਬ ਦੇ ਅੱਗੇ ਰੱਖੀਆਂ?
ਸਾਡੀਆਂ ਛੋਟੀਆਂ ਛੋਟੀਆਂ ਸਮੱਸਿਆ ਸੀਗੀਆਂ, ਕਿਉਂਕਿ ਜਿਹੜਾ ਪਿਛਲਾ ਸੀਜ਼ਨ ਤਾਂ ਕਣਕ ਦਾ ਲੱਗ ਚੁੱਕਿਆ, ਉਦੋਂ ਦਾ ਬਾਅਦ ਦੇ ਵਿੱਚ ਆ ਹੁਣ ਸਾਡੀਆਂ ਜਿਹੜੀਆਂ, ਕਿਉਂਕਿ ਅਸੀਂ ਚਾਹੁੰਦੇ ਹਾਂ, ਚੇਅਰਮੈਨ ਸਾਹਿਬ ਨਾਲ ਗੱਲ ਹੋਈ ਸੀ ਵੀ ਅਗਲੇ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਜਿਹੜੀਆਂ ਸਾਡੀਆਂ ਸਮੱਸਿਆ ਨੇ ਵੀ ਉਹਨਾਂ ਨੂੰ ਦੂਰ ਕਰੋ। ਇਹਨਾਂ ਨੇ ਫਿਰ ਇੱਕ ਟਰਾਂਸਫਾਰਮ ਦੀ ਸਮੱਸਿਆ ਸੀ, ਕੋਈ NOC, ਪੁਰਾਣੀ ਮੰਡੀ ਦੇ ਵਿੱਚੋਂ NOC ਦੀ ਲੋੜ ਹੁੰਦੀ ਆ। ਇੱਕ ਸਾਡੀਆਂ ਬਾਹਰਲੀ ਮੰਡੀ ਨਵੀਂ ਕੱਟੀ ਹੋਈ ਮੰਡੀ ਆ, ਇਹਦੇ ਵਿੱਚੋਂ ਰਜਿਸਟਰੀਆਂ ਕਾਫੀ ਆੜ੍ਹਤੀਆਂ ਨੇ, 20-25 ਆੜ੍ਹਤੀਆਂ ਦੀਆਂ ਰਜਿਸਟਰੀਆਂ ਰਹਿੰਦੀਆਂ ਨੇ। ਇਹਨਾਂ ਨੇ ਜਿੰਨੇ ਵੀ ਕੰਮ ਸੀ, ਚੇਅਰਮੈਨ ਸਾਹਿਬ ਨੇ ਕਿਹਾ ਵੀ ਅੱਜੇ ਹੀ ਜਿਹੜੇ ਕੰਮ ਜਲਦੀ ਹੋਣ ਵਾਲੇ ਨੇ ਸਾਨੂੰ ਅੱਜ ਅਪਲਾਈ ਕਰ ਦਿਓ, ਜਿਹੜੇ ਥੋੜ੍ਹੇ ਬਹੁਤੇ ਟਾਈਮ ਲੱਗੂਗਾ ਉਹ ਜਲਦੀ। ਇਹਨਾਂ 'ਤੇ ਇਹ ਵੀ ਕਿਹਾ ਵੀ ਜੇ ਕੋਈ ਸਾਡੇ ਜਿਹੜੀ ਪਾਵਰ ਤੋਂ ਬਾਹਰ ਆ ਕੋਈ ਵੀ ਕੰਮ ਆ, ਅਸੀਂ ਸਾਡੇ ਮੰਤਰੀ ਸਾਹਿਬ ਨੇ ਮੁੰਡੀਆਂ ਸਾਹਿਬ, ਉਹਨਾਂ ਨੇ ਹੀ ਛਤਰ ਛਾਇਆ ਹੇਠ ਹੀ ਇਹਨਾਂ ਨੂੰ ਬਣਾਇਆ ਗਿਆ, ਉਹਨਾਂ ਤੋਂ ਕੰਮ ਕਰਾ ਕੇ ਵੀ ਅਸੀਂ ਮੰਡੀ ਨੂੰ ਵਿੱਚ ਵਧੀਆ ਤਰੀਕੇ ਦੇ ਨਾਲ ਮੰਡੀ ਨੂੰ ਸ਼ਿੰਗਾਰਾਂਗੇ, ਕਿਉਂਕਿ ਇਹਨਾਂ ਦੀ ਆਪਣੀ ਘਰ ਦੀ ਮੰਡੀ ਆ। ਇਹ ਚਾਹੁੰਦੇ ਨੇ ਵੀ ਇੱਕ ਵਧੀਆ ਮੰਡੀ ਬਣੇ ਤਾਂ ਕਿ ਇੱਕ ਬਾਮਿਸਾਲ ਫੁੱਲ ਲੱਗੇ ਹੋਣ, ਬੂਟੇ ਲੱਗੇ ਹੋਣ, ਜਿਹੜਾ ਵੀ ਮੰਡੀ 'ਚ ਆਵੇ ਆ ਕੇ ਦੇਖੇ, ਲੋਕ ਸੈਰ ਕਰਨ ਆਉਣ ਇੱਥੇ। ਇਸ ਕਰਕੇ ਚੇਅਰਮੈਨ ਸਾਹਿਬ ਨੇ ਵਧੀਆ ਉਪਰਾਲਾ ਕੀਤਾ। ਅਸੀਂ ਮੰਡੀ ਵੱਲੋਂ, ਮੈਂ ਆੜ੍ਹਤੀ ਐਸੋਸੀਏਸ਼ਨ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।